ਕਰੀਬ ਅਪ੍ਰੈਲ ਦੇ ਮਹੀਨੇ ਦੇ ਵਿੱਚ 10 ਅਪ੍ਰੈਲ ਦੀ ਗੱਲ ਹੈ ਸਾਨੂੰ ਹਰਪਾਲ ਚੀਵਾ ਨਾਮ ਦਾ ਵਿਅਕਤੀ ਸਾਡੇ ਕੋਲ ਆਇਆ ਤੇ ਉਹਨਾਂ ਨੇ ਸਾਨੂੰ ਕਿਹਾ ਕਿ ਸਾਡੇ ਕਰੀਬ 30 ਲੱਖ ਦੇ ਕਰੀਬ ਸਾਡਾ ਜਿਹੜਾ ਪੈਸੇ ਆ ਉਹ ਸਾਈਬਰ ਫਰੋਡ ਰਾਹੀਂ ਸਾਡਾ ਇੱਕ ਡਿਜੀਟਲ ਅਰੈਸਟ ਉਹਦੇ ਵਿੱਚ ਕਿਸੇ ਬੰਦੇ ਨੇ ਉਹਦਾ ਡਰਾਵਾ ਦੇ ਕੇ ਤੇ ਮੇਰੇ ਤੋਂ 30 ਲੱਖ ਰੁਪਏ ਖਾਤੇ 'ਚ ਪਵਾਏ ਇਹ ਗੱਲ 5 ਅਪ੍ਰੈਲ ਦੀ ਸੀ ਜਦੋਂ ਇਹ ਸਾਰਾ ਵਾਕਿਆ ਹੋਇਆ ਤੇ ਉਹਨਾਂ ਨੇ ਸਾਨੂੰ ਫਿਰ 10 ਅਪ੍ਰੈਲ ਨੂੰ ਆ ਕੇ ਦੱਸਿਆ ਫਿਰ ਇਹਦੇ ਵਿੱਚ ਸਾਡੀ ਐਸਪੀ ਡੀ ਸਾਹਿਬ ਡੀਐਸਪੀ ਹੈੱਡਕ quarters ਸਾਹਿਬ ਐਸਐਚਓ ਸਾਈਬਰ ਤੇ ਆਪਣੇ ਜਿਹੜੇ ਆਈਓ ਸੀਗੇ ਇਨਸਪੈਕਟਰ ਸੰਦੀਪ ਇਹਨਾਂ ਵੱਲੋਂ ਬੜੀ ਮਿਹਨਤ ਤੇ ਲਗਨ ਨਾਲ ਇਸ ਕੇਸ ਦੇ ਵਿੱਚ ਜਿਹੜਾ ਕੰਮ ਕੀਤਾ ਹੈ ਤੇ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ 30 ਲੱਖ ਰੁਪਏ ਬੇਸਿਕਲੀ ਜਿਹੜੇ ਇਸ ਤੋਂ ਕੰਪਲੇਨੈਂਟ ਤੋਂ ਲਿੱਤੇ ਗਏ ਸੀਗੇ ਉਹ ਇਹਨਾਂ ਨੂੰ ਇਹ ਇਸ ਤਰੀਕੇ ਦਾ ਇਹਨਾਂ ਨੂੰ ਡਰਾਇਆ ਗਿਆ ਸੀਗਾ ਧਮਕਾਇਆ ਗਿਆ ਸੀਗਾ ਕਿ ਅਸੀਂ ਤੈਨੂੰ ਕੋਈ ਟੈਰਰਿਜ਼ਮ ਦੇ ਕੇਸ ਦੇ ਵਿੱਚ ਫਸਾ ਦਾਂਗੇ ਮੁੰਬਈ ਦੇ ਵਿੱਚ ਤੇ ਜੇ ਅਗਰ ਤੂੰ ਬਚਣਾ ਚਾਹੁੰਦਾ ਹੈ ਤੇ ਸਾਨੂੰ ਉਹਦੇ ਵਿੱਚ ਕੁੱਛਣਾ ਕੁਝ ਉਹਦੇ ਵਿੱਚ ਪਹਿ ਤੇ ਇਹ ਡਰ ਕੇ ਡਰ ਕੇ ਇਹਨੇ ਜਿਹੜੇ ਕਰੀ 30 ਲੱਖ ਰੁਪਏ ਇਹਨਾਂ ਦੇ ਖਾਤੇ ਚ ਪਾ ਦੇ ਉਸ ਤੋਂ ਬਾਅਦ ਸਾਡੀ ਟੀਮ ਨੇ ਇਸ ਤੇ ਕੰਮ ਕਰਨਾ ਜਿਹੜਾ ਸ਼ੁਰੂ ਕੀਤਾ ਤੇ ਸਭ ਤੋਂ ਪਹਿਲੇ ਸਾਨੂੰ ਪਤਾ ਲੱਗਿਆ ਕਿ ਬੇਸਿਕਲੀ ਜਿਹੜਾ ਇਹ ਪੈਸੇ ਹਰਪਾਲ ਚਿਮਨ ਨੇ ਇੱਕ ਕੋਈ ਰਾਜਾ ਟੈਂਟ ਹਾਊਸ ਵਾਲਾ ਸੀਗਾ ਉਹਦੇ ਖਾਤੇ ਚ 30 ਲੱਖ ਰੁਪਏ ਪਾਤੇ ਉਸ ਤੋਂ ਬਾਅਦ ਉਹ ਹੋਰ ਚਾਰ ਖਾਤਿਆਂ ਦੇ ਵਿੱਚ ਅੱਡੜ ਖਾਤਿਆਂ ਦੇ ਵਿੱਚ ਉਹ ਪੈਸੇ ਅੱਗੇ ਚੱਲ ਗਏ ਤੇ ਕਿਉਂਕਿ ਸਾਨੂੰ 5 ਦਿਨ ਬਾਅਦ ਇਹਨੇ ਕੰਪਲੇਂਟ ਆ ਕੇ ਦੱਸੀ ਤੇ ਥੋੜਾ ਜਿਹਾ ਡਿਲੇ ਹੋ ਗਿਆ ਇਹਨਾਂ ਦੇ ਵੱਲੋਂ ਬਟ ਨੈਵਰਥੀਲੈਸ ਸਾਡੀ ਟੀਮ ਨੇ ਹਰ ਤੱਕ 9 ਲੱਖ ਰੁਪਏ ਚ ਜਿਹੜੇ ਹੈਗੇ ਰਿਕਵਰੀ ਕਰਾ ਕੇ ਕੰਪਲੇਨੈਂਟ ਨੂੰ ਵਾਪਸ ਜਿਹੜੇ ਆ ਉਹ ਕਿੱਥੇ ਜਾ ਚੁਕੇ ਰੁਪਏ ਹਨ ਤੇ ਜਿਹੜੇ ਦੇ ਚ ਇਹ ਜਿਹੜਾ ਨੈਕਸਸ ਹੈ ਇਹ 올ਓਵਰ ਇੰਡੀਆ ਦੇ ਵਿੱਚ ਫੈਲਾ ਹੋਇਆ ਇਹਦੇ ਜਿਹੜੇ ਦੋਸ਼ੀ ਇਹਦੇ ਜਿਹੜੇ ਤਾਰ ਹੈ ਇਸ ਇਸ ਜਿਹੜੇ ਕ੍ਰਾਈਮ ਦੇ ਉਹ ਨਾ ਸਿਰ ਪੰਜਾਬ ਦੇ ਵਿੱਚ ਇਹਦੇ ਜਿਹੜੇ ਜਿਹੜੇ ਦੋਸ਼ੀ ਹੈ ਉਹ ਲੁਧਿਆਣਾ ਦੇ ਵੀ ਰਹਿਣ ਵਾਲੇ ਆ ਉਹ ਆਪਣੇ ਕੀ ਕਹਿੰਦੇ ਦਿੱਲੀ ਦੇ ਵੀ ਰਹਿਣ ਵਾਲੇ ਆ ਨੌਇਡਾ ਦੇ ਵੀ ਹੈਗੇ ਆ ਬਿਹਾਰ ਦੇ ਵੀ ਆ ਜਿੱਦਾਂ ਅੱਜ ਅਸੀਂ ਹੁਣ ਜਿਹੜਾ ਦੋਸ਼ੀ ਫੜਕੇ ਲਾਇਆ ਕੇਰਲ ਦੇ ਵੀ ਇਹ ਇੱਕ ਵੱਡਾ ਇੰਡੀਆ ਲੈਵਲ ਦਾ ਇਨੈਕਸਸ ਹੈ ਤੇ ਹੁਣ ਸਾਡੀ ਟੀਮ ਨੇ ਜਿਹੜੇ ਹੈਗੇ ਆ ਫਿਲਹਾਲ 7 ਬੰਦਿਆਂ ਨੂੰ ਹੁਣ ਤੱਕ ਇਸ ਕੇਸ ਦੇ ਵਿੱਚ ਨਾਮਿਨੇਟ ਜਿਹੜਾ ਕੀਤਾ ਹੈ ਉਹ ਚੋ ਚਾਰ ਦੋਸ਼ੀ ਅਸੀਂ ਗ੍ਰਫਤਾਰ ਕਰ ਚੁੱਕੇ ਹਾਂ ਜਿਹੜੇ ਚਾਰ ਦੋਸ਼ੀ ਹੈਗੇ ਗ੍ਰਫਤਾਰ ਕੀਤੇ ਗਏ ਆ ਉਹਦੇ ਵਿੱਚ ਇੱਕ ਜਿਹੜਾ ਹੈਗਾ ਉਹ ਨੁਆਇਡਾ ਦਾ ਰਹਿਣ ਵਾਲਾ ਹੈ ਤੇ ਦੋ ਬੈਸ ਦਿੱਲੀ ਦੇ ਉਹਨਾਂ ਦੇ ਨਾਮ ਹੈ ਮਨਿੰਦਰ ਸਿੰਘ ਜਿਹੜਾ ਕਿ ਆਪਣਾ ਬੈਸ ਦਿੱਲੀ ਦਾ ਰਹਿਣ ਵਾਲਾ ਹੈ ਨਵੀਨ ਸ਼ਰਮਾ ਜੋ ਵੀ ਦਿੱਲੀ ਦਾ ਹੀ ਹੈ ਰਹਿਣ ਵਾਲਾ ਇਹ ਕਿ ਅਨਿਲ ਕੁਮਾਰ ਜੋ ਨੁਆਇਡਾ ਦਾ ਰਹਿਣ ਵਾਲਾ ਹੈ ਔਰ ਇੱਕ ਜਿਹੜਾ ਅਕਬਰ ਜਿਹੜਾ ਹੁਣ ਅਸੀਂ ਕੇਰਲਾ ਤੋਂ ਉਤੇ ਮੱਲਾਪੁਰਮ ਜਿਹੜਾ ਜ਼ਿਲ੍ਹਾ ਹੈ ਮੱਲਾਪੁਰਮ ਡਿਸਟ੍ਰਿਕਟ ਉਧਰੋਂ ਸਾਡੀ ਟੀਮ ਆ ਫੜਕੇ ਲਈ ਗਈ ਹੈ ਤੇ ਮੈਂ ਇਹ ਦੱਸਣਾ ਚਾਹਣਾ ਕਿ ਹਜੇ ਤੱਕ ਹੋਰ ਗ੍ਰਫਤਾਰੀਆਂ ਬਾਕੀ ਹੈ ਤਿੰਨ ਹੋਰ ਦੋਸ਼ੇ ਸੀ ਨਾਮਿਨੇਟ ਕੀਤੇ ਹਨ ਉਹ ਜਿੱਦਾਂ ਜਿੱਦਾਂ ਉਹਨਾਂ ਦੀ ਗ੍ਰਫਤਾਰੀ ਹੋਏਗੀ ਉਹਨਾਂ ਤੋਂ ਕੋਈ ਅੱਗੇ ਕੋਈ ਪੁੱਛਗਿੱਛ ਤੇ ਕੋਈ ਗੱਲ ਸਾਹਮਣੇ ਆਏਗੀ ਉਹ ਵੱਖਰੇ ਤੌਰ ਤੇ ਤੁਹਾਡੇ ਨਾਲ ਸਾਂਝਾ ਕਰਾਂਗੇ ਜਿਹੜਾ ਅਕਬਰ ਅਲੀ ਹੈ ਇਸ ਮੁਕਦਮੇ ਤੋਂ ਇਲਾਵਾ ਇੱਥੇ ਹੋਰ ਵੀ ਪਰਚੇ ਦੱਲੇ ਕੇਰਲਾ ਦੇ ਵਿੱਚ ਇੱਥੇ ਇੱਕ ਨਸ਼ੇ ਦਾ ਵੀ ਪਰਚਾ ਦੱਲ ਐਨਡੀਪੀਐਸ ਦਾ ਤੇ ਇਸ ਤੋਂ ਇਲਾਵਾ ਇਸਨੇ ਹੋਰ ਵੀ ਇਸ ਤਰੀਕੇ ਦੀ ਸਾਈਬਰ ਅਪਰਾਧ ਕੀਤੇ ਸਾਈਬਰ ਠੱਗ ਜਿੱਥੇ ਤਿੰਨ ਕੰਪਲੇਂਟਾਂ ਔਨ ਰਿਕਾਰਡ ਹੈ ਜਿੱਥੇ ਇੱਕ ਕੰਪਲੇਂਟ 40 ਲੱਖ ਦੀ ਹੈ 6 ਲੱਖ ਦੀ ਹੈ ਹੋਰ ਵੀ ਇਸ ਤਰ੍ਹਾਂ ਦੇ 18 ਕਰੋੜ ਦੀ ਵੱਖ-ਵੱਖ ਆਹ ਜਿਹੜੀ ਅਮਾਉਂਟ ਦੀ ਕੰਪਲੇਂਟ ਹੈ ਤੇ ਜਿੱਦਾਂ ਮੈਂ ਦੱਸਿਆ ਕਿ ਪਹਿਲੇ ਹਰਪਾਲ ਨੇ ਰਾਜਾ ਟੈਂਟਾ ਹਾਊਸ ਵਾਲੇ ਦੇ ਖਾਤੇ 'ਚ ਪੈਸੇ ਪਾਏ ਉਸ ਤੋਂ ਬਾਅਦ ਇਹ ਚਾਰ ਬੰਦਿਆਂ ਦੇ ਖਾਤੇ 'ਚ ਪੈਸੇ ਪਾਏ ਤੇ ਜਿਹੜਾ ਇਹਦਾ ਮੇਨ ਮਾਸਟਰਮਾਈਂਡ ਸੀਗਾ ਉਹ ਅਕਬਰੀ ਸੀਗਾ ਜਿਹੜਾ ਇਹ ਸਾਰਾ ਤਾਰੂਕ ਬੰਨਦਾ ਸੀਗਾ ਤੇ ਜਿਹੜਾ ਆਪਾਂ ਪਹਿਲੇ ਮਨਿੰਦਰ ਨਵੀਲ ਤੇ ਅਨਿਲ ਬਣੇ ਉਹ ਇਹ ਕਰਦੇ ਸੀਗੇ ਜਿਹੜੇ ਗਰੀਬ ਬੰਦੇ ਹੁੰਦੇ ਉਹਨਾਂ ਨੂੰ ਲਾਲਚ ਦੇ ਕੇ ਉਹਨਾਂ ਦੇ ਨਾਂ ਤੇ ਇੱਕ ਰੈਂਟਲ ਅਕਾਊਂਟ ਖੁਲਵਾਂਦੇ ਸੀ ਤੈਨੂੰ ਅਸੀਂ ਇੰਨੇ ਪੈਸੇ ਦੇ ਲਾਂਗੇ ਤੂੰ ਸਾਨੂੰ ਆਪਣਾ ਆਧਾਰ ਕਾਰਡ ਆਪਣੀ ਡਿਟੇਲ ਦੇ ਦੇ ਤੇ ਉਹਦੇ ਨਾਂ ਤੇ ਉਹਨੂੰ ਰੋਕੇ ਦੇ ਵਿੱਚ ਰੱਖ ਕੇ ਉਹਨੂੰ ਕੋਲੋਂ ਕੋਈ ਇਨਵੈਸਟਮੈਂਟ ਦਾ ਕੋਈ ਸਕੀਮ ਦਾ ਬਾਣਾ ਦੇ ਕੇ ਉਹਦਾ ਖਾਤਾ ਖੁਲਵਾ ਲਿਆ ਤੇ ਖਾਤਾ ਖੁਲਵਾ ਕੇ ਫਿਰ ਆਪਣਾ ਜਿਹੜਾ ਹੈਗਾ ਇਹ ਉਹਨੂੰ ਉਹਦੇ ਨਾਲ ਹੀ ਬੇਸਿਕਲੀ ਠੱਗੀ ਮਾਰਦੇ ਸੀ ਲੋਕਾਂ ਨਾਲ ਤੇ ਜਿਹੜਾ ਮਨਿੰਦਰ ਸੀਗਾ ਮਨਿੰਦਰ ਦੇ ਨਾਂ ਤੇ ਖਾਤਾ ਖੁਲਵਾਇਆ ਗਿਆ ਅਸਲ 'ਚ ਜਿਹੜਾ ਉਸ ਖਾਤੇ ਨੂੰ ਆਪਰੇਟ ਕਰਦੇ ਸੀ ਉਹ ਨਵੀਨ ਤੇ ਅਨਿਲ ਕਰਦੇ ਸੀ ਜਿਨ੍ਹਾਂ ਦੀ ਆਲਰੇਡੀ ਇਸ ਕੇਸ 'ਚ ਗ੍ਰਫਤਾਰੀ ਹੋ ਚੁੱਕੀ ਹੈ ਤੇ ਹੁਣ ਅਕਬਰ ਦੇ ਨਾਲ ਹੋਰ ਵੀ ਕੇਰਲਾ ਦੇ ਵਿੱਚ ਸਾਥੀ ਸੀਗੇ ਉਹਨਾਂ ਦੀ ਪਾਲ ਚਾਰੀ ਹੈ ਸਾਡੀ ਟੀਮ ਫਿਰ ਉੱਥੇ ਜਿਹੜਾ ਹੈਗਾ ਆਉਣ ਵਾਲੇ ਸਮਾ ਦੇ ਵਿੱਚ ਉੱਤੇ ਜਾ ਕੇ ਦੁਬਾਰਾ ਸੀ ਤਫਤੀਸ਼ ਕਰਾਂਗੇ ਫਿਰ ਵੱਖਰੇ ਤੌਰ ਤੇ ਤੁਹਾਨੂੰ ਅਸੀਂ ਇਸ ਬਾਰੇ ਸਾਂਝਾ ਕਰਾਂਗੇ ਇਸ ਵਕਤ ਲਈ ਆਪ ਦੇ ਲਈ ਮੇਰੀ ਮੀਡੀਆ ਦੇ ਸੱਜਣਾ ਰਾਈ ਲੋਕਾਂ ਨੂੰ ਇਹੀ ਅਪੀਲ ਹੈ ਕਿ ਇਸ ਤਰੀਕੇ ਦੀ ਜਿਹੜੀ ਡਿਜੀਟਲ ਅਰੈਸਟ ਹੈ ਇਸ ਤਰੀਕੇ ਦੇ ਜਿਹੜੇ ਸਾਈਬਰ ਅਪਰਾਧ ਹੋ ਰਹੇ ਆ ਤੁਸੀਂ ਸਤਾਰ ਕਰ ਰਹੋ ਬਚ ਕੇ ਰਹੋ ਸਾਵਧਾਨ ਰਹੋ ਤੇ ਜੇ ਅਗਰ ਅਨਫੋਰਚੂਨੇਟਲੀ ਤੁਹਾਡੇ ਨਾਲ ਇਦਾਂ ਦਾ ਕੋਈ ਵੀ ਇਨਸੀਡੈਂਟ ਹੁੰਦਾ ਹੈ ਤੇ ਇਮੀਡੀਏਟਲੀ ਸਰਕਾਰ ਵੱਲੋਂ 1930 ਜਿਹੜੀ ਸਰਕਾਰ ਦਾ ਇੱਕ ਫ੍ਰੀ ਟੈਲੀਫੋਨ ਨੰਬਰ ਹੈ ਉੱਤੇ ਤੁਸੀਂ ਇਤਲਾਾ ਕਰੋ ਉੱਤੇ ਤੁਸੀਂ ਦੱਸੋ ਆਪਣੀ ਗੱਲ ਤੇ ਇੱਕ ਸਰਕਾਰ ਦਾ ਜਿਹੜਾ ਪੋਰਟਲ ਹੈ cybercrime.gov.in ਉੱਤੇ ਤੁਸੀਂ ਆਪਣੀ ਇਮੀਡੀਏਟਲੀ ਜਿਹੜੀ ਕੰਪਲੇਨਟ ਰਜਿਸਟਰ ਉਹਦਾ ਫਾਇਦਾ ਇਹ ਹੁੰਦਾ ਹੈ ਕਿ ਜਿਹੜੇ ਵੀ ਖਾਤੇ ਦੇ ਵਿੱਚ ਪੈਸੇ ਜਾਂਦੇ ਆ ਉਹ ਇਮੀਡੀਏਟਲੀ ਉੱਤੇ ਜਿਹੜਾ ਹੈਗਾ ਉਹ ਬਲੌਕ ਕਰ ਦਿੱਤਾ ਜਾਂਦਾ ਹੈ ਉਹ ਫ੍ਰੀਜ਼ ਕਰ ਦਿੱਤਾ ਜਾਂਦਾ ਹੈ ਤਾਂ ਕਿ ਤੁਹਾਡਾ ਜਿਹੜਾ ਪੈਸਾ ਹੈ ਉਹ ਅੱਗੇ ਨਹੀਂ ਜਾਂਦਾ ਤੇ ਇਸ ਲਈ ਇਹਦੇ ਵਿੱਚ ਸਮਾ ਦਾ ਬਹੁਤ ਜ਼ਿਆਦਾ ਰੋਲ ਹੈ ਜੋ ਹੀ ਤੁਹਾਡੇ ਨਾਲ ਹੋਏ ਬਿਨਾਂ ਡਰੇ ਤੇ ਕਈ ਸਾਡੇ ਸਾਹਮਣੇ ਗਲਆਂਦੇ ਕਈ ਵੇਰੇ ਕੰਪਲੇਨਟ ਲਾਉਂਦੇ ਉਹ ਡਰ ਜਾਂਦੇ ਡਰ ਦੇ ਮਾਰੇ ਜਾਂ ਸੋਸ਼ਲ ਸਟਿਗਮਾ ਦੇ ਮਾਰੇ ਉਹ ਆਪਣੀ ਗੱਲ ਨਹੀਂ ਦੱਸਦੇ ਤੇ ਖੁੱਲ ਕੇ ਤੁਸੀਂ ਆਪਣੀ ਕੰਪਲੇਨਟ ਰਿਜਿਸਟਰ ਕਰਾਓ 1930 ਤੇ cybercrime.gov.in ਤੇ ਸਾਡੀ ਮੈਂ ਤੁਹਾਨੂੰ ਆ ਵੀ ਦੱਸਣਾ ਚਾਹੁੰਦਾ ਕਿ ਸਾਡਾ ਇਸ ਡੈਡੀਕੇਟਿਡ ਸਾਈਬਰ ਪੁਲਿਸ ਸਟੇਸ਼ਨ ਅਸੀਂ ਸਾਡਾ ਇੱਥੇ ਬਿਲਕੁਲ ਨਾਲ ਤੇ ਉਹਦੇ ਵਿੱਚ ਕਈ ਏਓ ਸਾਹਿਬਾਨ ਉਹਦੇ ਵਿੱਚ ਵਰਕਰ ਰਹੇ ਐਸਐਚਓ ਸਾਹਿਬਾਨ ਤੇ ਐਸਪੀ ਸਾਹਿਬ ਪਰਸਨਲੀ ਉਹਨੂੰ ਮੋਨੀਟਰ ਕਰਦੇ ਆ ਉੱਥੇ ਵੀ ਅਸੀਂ 24/7 ਸਾਈਬਰ ਹੈਲਪ ਡੈਸਕ ਬਣਾਇਆ ਹੈ ਦਿਨ ਰਾਤ ਕਦੇ ਵੀ ਤੁਸੀਂ ਆਪਣੀ ਕੰਪਲੇਂਟ ਦੇ ਸਕਦੇ ਹੋ ਤੇ ਇਹੀ ਕਹਿਣਾ ਚਾਹੁੰਗਾ ਕਿ ਤੁਸੀਂ ਸਤਾਰ ਕਰੋ ਐਂਡ ਜਿਹੜੇ ਸਾਈਬਰ ਕ੍ਰਿਮੀਨਲਸ ਆ ਉਹਨਾਂ ਨੂੰ ਸਾਡੇ ਵੱਲੋਂ ਸਖਤ ਚੇਤਾਵਨੀ ਆ ਭਾਵੇਂ ਤੁਸੀਂ ਕੇਰਲਾ ਦੇ ਵਿੱਚ ਬੈਠੇ ਹੋ ਭਾਵੇਂ ਪੰਜਾਬ 'ਚ ਬੈਠੇ ਹੋ ਭਾਵੇਂ ਅਸਾਮ 'ਚ ਬੈਠੇ ਹੋ ਚੰਨੀ 'ਚ ਬੈਠੇ ਹੋ ਜਿੱਥੇ ਮਰਜ਼ੀ ਤੁਸੀਂ ਬੈਠੇ ਹੋ ਅਸੀਂ ਤੁਹਾਨੂੰ ਫੜ ਕੇ ਲਾ ਕੇ ਇੱਥੇ ਹੀ ਤੁਹਾਨੂੰ ਅਸੀਂ ਬੰਦ ਕਰਾਂਗੇ ਤੇ ਜਿਹੜਾ ਬੰਦਾ ਜਿਹਦਾ ਤੁਸੀਂ ਨੁਕਸਾਨ ਕੀਤਾ ਉਹਦੀ ਤੁਸੀਂ ਬੀਲ ਬ੍ਰਿੰਗ ਯੂ ਟੂ ਦੀ ਲਾਅ ਟੂ ਦੀ ਬੁੱਕ ਐਂਡ ਯੂ ਹੈਵ ਟੂ ਜਿਹੜਾ ਹੈ ਉਹਦੇ ਤੁਹਾਨੂੰ ਕੰਪੰਸੇਟ ਕਰਨਾ ਪੈਣਾ ਉਹਦੀ ਪਰਪਾਈ ਕਰਨੀ ਪੈਣੀ ਸਰ ₹10 ਲੱਖ ਰੁਪਏ ਜਿਹੜੇ ਆ ਗਏ ਹੁਣ ਤੱਕ ਇਸ ਕੇਸ ਦੇ ਵਿੱਚ ਗੰਮੀ ਕੀਤੀ ਜਾ ਚੁੱਕੀ ਹੈ ਉਹ ਇਹਨਾਂ ਨੇ ਪਹਿਲੇ ਹੀ ਰਿਕਵਰੀ ਹੋਮੀ ਸੀ ਕਿਉਂਕਿ ਅਸੀਂ ਇਹਨਾਂ ਦੇ ਅਕਾਊਂਟਾਂ ਤੇ ਪਹਿਲੀ ਹੋਟ ਲਵਾਤਾ ਸੀਗਾ ਜਿੰਨੇ ਪੈਸੇ ਉਦੋਂ ਹੋਟ ਲੱਗਿਆ ਹੋ ਗਿਆ ਉਸ ਤੋਂ ਇਲਾਵਾ ਵਿਡਰੋ ਹੋ ਗਏ ਇਸ ਸਾਂਝੇ ਤਰੀਕੇ ਨਾਲ ਇਹ ਸਾਰਿਆਂ ਨੇ ਠੱਗੀ ਮਾਰੀ ਸਰ ਰਾਜਾ ਟੈਂਟ ਹਾਊਸ ਆਫ ਕਾਉਨ ਆ ਹੈ ਹਾਂਜੀ ਇਹ ਜਿਹੜਾ ਰਾਜਾ ਟੈਂਟ ਹਾਊਸ ਵਾਲਾ ਹੈ ਇਹ ਬੇਸਿਕਲੀ ਇਹ ਇਹਦਾ ਜਿਹੜੀ ਐਗਜ਼ੈਕਟ ਡਿਟੇਲਸ ਹੈ ਕਿ ਜਾਵੈਦ ਆਲਮ ਨਾਮ ਦਾ ਰਿਖਤੀ ਹੈ ਜੋ ਬਿਹਾਰ ਦਾ ਰਹਿਣ ਵਾਲਾ ਇਹਦੇ ਤੇ ਹਾਜੀ ਹਜੇ ਸਾਡੀ ਪਾਲ ਜਾਰੀ ਹੈ ਤੇ ਛੇਤੀ ਟੀਵੀ ਨੂੰ ਫੜ ਲਿਆ ਕਿ ਇਹ ਬਿਹਾਰ ਦਾ ਰਹਿਣ ਵਾਲਾ ਹੈ ਜਿਹੜਾ ਨਹੀਂ ਜੀ ਇਹਦਾ ਜਿਹੜਾ ਮੇਨ ਹੈਡ ਹੈ ਇਹਦਾ ਜਿਹੜਾ ਤਾਰ ਸਾਰੇ ਜੁੜੇ ਹੋਏ ਆ ਉਹ ਕੇਰਲਾ ਦੇ ਵਿੱਚ ਜਿਹੜੇ ਅੱਜ ਜਿਹੜਾ ਸੀ ਬੰਦਾ ਫੜਿਆ ਹੈ ਕੇਰਲਾ ਦੇ ਵਿੱਚ ਜਿਹੜੇ ਬੰਦੇ ਬੈਠੇ ਉਹ ਹੈ ਕਿਉਂਕਿ ਜਿਹੜੇ ਇਹ ਜਿਹੜੇ ਆਪਣੇ ਕੁਝ ਇਹਦਾ ਪੰਜਾਬ ਦੇ ਕੁਝ ਬੰਦੇ ਹੋ ਗਏ ਆ ਦਿੱਲੀ ਦੇ ਹੋ ਗਏ ਆ ਜਿਹੜੇ ਆਪਣੇ ਬਿਹਾਰ ਦਾ ਹੀ ਬੰਦਾ ਹੈ ਇਹ ਇਹ ਮਿਡਲ ਮੈਨ ਸੀਗੇ ਜਿਹੜਾ ਮੇਨ ਮਾਸਟਰਮਾਈਂਡ ਸੀ ਉਹ ਕੇਰਲਾ 'ਚ ਬੈਠੇ ਹੋਏ ਆ ਕਾਲੀਕਟ ਜਿਹੜਾ ਏਰੀਆ ਉਹਦਾ ਉਸ ਜ਼ਿਲ੍ਹੇ ਦੇ ਉਸ ਸ਼ਹਿਰ ਦੇ ਜਿਹੜੇ بس ਨੀਕ ਨੇ ਅਨਵੌਂਡ ਚ ਪਿੰਡੂ ਏਰੀਆ ਦੇ ਵਿੱਚ ਰਹਿੰਦੇ ਆ ਇਹ ਜਿਹੜੇ ਬੰਦੇ ਆ ਬਾਕੀ ਜਿਹੜੇ ਅਸੀਂ ਫੜੇ ਆ ਪਹਿਲਾ ਜਿਹੜੇ ਫੜੇ ਸੀਗੇ ਉਹ ਬੇਸਿਕਲੀ ਐਜ਼ ਆ ਪਪਟ ਐਜ਼ ਆ ਕਮਿਸ਼ਨ ਏਜੰਟ ਐਜ਼ ਆ ਮਿਡਲਮੈਨ ਕੰਮ ਕਰਦੇ ਸੀ ਤੇ ਜਿਹੜਾ ਅਧਰੁਨ ਤੁਸੀਂ ਦੱਸਿਆ ਜੀ ਪਤਾ ਇਹ ਇਹ ਹੈਟਰ ਸੀ ਇਹਦਾ ਕੀ ਇਹ ਇਹ ਬੇਸਿਕਲੀ ਇਸਨੇ ਹੀ ਗਾਂ ਆਗੇ ਬੰਦੇ ਨੂੰ ਹਾਇਰ ਕੀਤਾ ਸੀਗਾ ਉਹਨਾਂ ਨੇ ਗਾਂ ਜਿਹੜੇ ਕੋਈ ਲੋੜਵੰਦ ਬੰਦੇ ਹੁੰਦੇ ਆ ਜਿਹੜੇ ਕੋਈ ਵਿਚਾਰੇ ਜਿਹੜੇ ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਮਜਬੂਰ ਮਜਬੂਰੀ ਹੁੰਦੀ ਆ ਉਹਨਾਂ ਦੇ ਇਹ ਖਾਤੇ ਖੁਲਵਾ ਲੈਂਦੇ ਰੈਂਟਲ ਅਕਾਊਂਟ ਖੁਲਵਾ ਲੈਂਦੇ ਆ ਔਰ ਫਿਰ ਉਹਨਾਂ ਨੂੰ ਇਸਤੇਮਾਲ ਕਿਉਂਕਿ ਮੁੜ ਕੇ ਉਹਨਾਂ ਦੇ ਖਾਤੇ ਹੁੰਦੇ ਇਹਨਾਂ ਦਾ ਕਿਤੇ ਫੁੱਟਪ੍ਰਿੰਟ ਹੀ ਨਹੀਂ ਹੁੰਦਾ ਤੇ ਇਹ ਉਹਨਾਂ ਨੂੰ ਇਸਤੇਮਾਲ ਕਰਕੇ ਲੋਕਾਂ ਦੇ ਨਾਲ ਠੱਗੀ ਮਾਰਦਾ ਸਰ 30 ਲੱਖ ਰੁਪਏ ਇੱਕ ਚ ਪਤਾ ਸੀ ਜਿਹੜਾ ਜੀ 30 ਲੱਖ ਜੀ ਇਹਨੇ ਇੱਕ ਵਾਰ ਚ ਪਤਾ ਸੀ ਸਰ ਜਿਹੜਾ ਅੱਜ ਬੰਦਾ ਪੜਿਆ ਉਹ ਕੀ ਕਰਦਾ ਕਿ ਕਿੰਨਾ ਪੜਿਆ ਲਿਖਿਆ ਇਹ ਜੀ ਇਹਦਾ ਬਹੁਤ ਹੀ ਜ਼ਿਆਦਾ ਜੀ ਇਹਦਾ ਕੋਈ ਐਜੂਕੇਸ਼ਨ ਬੈਕਗ੍ਰਾਉਂਡ ਹੈ ਨਹੀਂ ਸਿਰਫ 8ਵੀਂ ਪਾਸ ਹੈ ਜੀ ਬਟ ਇਹ ਬੇਸਿਕਲੀ ਇਹਨਾਂ ਨੇ ਇੱਕ ਤਰੀਕੇ ਦਾ ਇੱਕ ਗਰੂਪ ਬਣਾਇਆ ਹੋਇਆ ਇੱਕ ਨੈਕਸਸ ਬਣਾਇਆ ਹੋਇਆ ਜਿਸ ਵਿੱਚ ਇਹ ਲੋਕਾਂ ਨੂੰ ਡਰਾ ਕੇ ਉਹਨਾਂ ਨੂੰ ਬੇਲਾ ਕੇ ਜਿੱਦਾਂ ਮੈਂ ਕਿਹਾ ਕਿ ਡਿਜੀਟਲ ਅਰੈਸਟ ਇਦਾਂ ਦੇ ਜਿਹੜੇ ਕਰਾਈਮ ਹੋ ਰਹੇ ਸਰਕਾਰ ਵੱਲੋਂ ਵੀ ਸਮੇਂ-ਸਮੇਂ ਤੇ ਪੰਜਾਬ ਸਰਕਾਰ ਵੱਲੋਂ ਵੀ ਵਨਯੂ ਡੀਜੀਪੀ ਸਾਹਿਬ ਵੱਲੋਂ ਵੀ ਸਾਡੇ ਵੱਲੋਂ ਵੀ ਸਮੇਂ-ਸਮੇਂ ਤੇ ਸਾਈਬਰ ਅਸੀਂ ਅਭਿਆਨ ਸੈਮੀਨਾਰ ਵੀ ਲਗਾਉਂਦੇ ਆ ਤੇ ਲੋਕਾਂ ਨੂੰ ਮੇਰੀ ਇਹ ਹੀ ਅਪੀਲ ਹੈ ਤੁਸੀਂ ਸਤਰ ਕਰੋ ਸਾਵਧਾਨ ਰਹੋ ਤੇ ਜੇ ਅਨਫੋਰਚੂਨੇਟਲੀ ਕੋਈ ਤੁਹਾਡੇ ਨਾਲ ਇਸ ਤਰੀਕੇ ਦਾ ਇਨਸੀਡੈਂਟ ਹੋਂਦਾ ਇਮੀਡੀਏਟਲੀ ਤੁਸੀਂ ਸਾਡੇ ਨੋਟਿਸ 'ਚ ਲੈ ਕੇ ਆਣਾ ਹੈ ਪਾਵੇ 1930 ਕਾਲ ਕਰਨੀ ਹੈ ਪਾਵੇ ਆਪਣੇ ਪੋਰਟਲ ਤੇ ਪਾਣਾ ਹੈ ਸਾਈਬਰ ਕਰਾਇਮ.gov.in ਤੇ ਆਵੇ ਤੁਸੀਂ ਸਾਈਬਰ ਸੈੱਲ ਨੂੰ ਦੱਸੋ ਬਟ ਇਮੀਡੀਏਟਲੀ ਇਹਦਾ ਬਹੁਤ ਜ਼ਰੂਰੀ ਹੈ ਕਿ ਤੁਸੀਂ ਇਹਨੂੰ ਇਮੀਡੀਏਟਲੀ ਸਰਕਾਰ ਦੇ ਪੰਜਾਬ ਦੇ ਪੁਲਿਸ ਦੇ ਸਾਡੇ 'ਚ ਤੁਸੀਂ ਨੋਟਿਸ ਲਿਖਿਓ ਡੀਟੇਲਸ ਦੀ ਪੁੱਛ ਕੇ ਜਾਰੀ ਹੈ ਜਿੱਦਾਂ ਮੈਂ ਤੁਹਾਨੂੰ ਕਿਹਾ ਪਹਿਲੇ ਵੀ ਇੱਥੇ ਪਰਚੇ ਦਰਜ ਹੈ ਤੇ ਇਹ ਤਾਂ ਪੱਕਾ ਸ਼ੋਰ ਹੈ ਕਿ ਇਹ ਕੋਈ ਨਵਾਂ ਕੰਮ ਨਹੀਂ ਕਰ ਰਹੇ ਕਾਫੀ ਸਮਾਂ ਤੋਂ ਇਹਦੇ 'ਚ ਲੱਗੇ ਹੋਏ ਇਹਨਾਂ ਤੇ ਹੋਰ ਵੀ ਕੰਪਲੇਂਟਾਂ ਦਰਜ ਹੈ ਇੱਥੇ ਨਸ਼ੇ ਦਾ ਵੀ ਪਰਚਾ ਦਰਜ ਹੈ ਉਹ ਹਜੇ ਜਿੱਦਾਂ ਜਿੱਦਾਂ ਤਫਤੀਸ਼ ਤਫਤੀਸ਼ 'ਚ ਨਵੀਆਂ ਗੱਲਾਂ ਨਵੇਂ ਫੈਕਟ ਸਾਹਮਣੇ ਆਉਣਗੇ ਉਹ ਵੱਖਰੇ ਤੌਰ ਤੇ ਤੁਹਾਡੇ ਨਾਲ ਅਸੀਂ ਉਹ ਸਾਂਝਾ ਕਰਦੇ ਹਾਂ ਕਿ ਇਹ ਜੇ ਇਹ ਜਿਹਦੀ ਜ਼ਿਆਦਾ ਉਮਰ ਨਹੀਂ ਹੈਗੀ ਇਹ ਵਹੀ ਜੀ 20-25 ਸਾਲ ਦਾ ਜਿਹੜਾ ਐਜ ਐਜ ਬ੍ਰੈਕਟ ਹੁੰਦਾ ਹੈ ਉੰਨੀ ਕੀ ਉਮਰ ਦਾ ਹੈ